ਕੱਢਿਆ ਮਾਤਾ, ਸੋਨਾ ਕਿੱਥੋਂ ਕੱਢਿਆ?
ਅੱਜ ਤੋਂ ਇੱਥੇ ਮੈਂ ਰੱਖਿਆ ਸੀ, ਆ ਇੱਥੇ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵੰਤ ਹੈ।
ਕਿੱਥੇ ਰਹਿੰਦੇ ਤੁਸੀਂ?
ਮੈਂ ਕੁਆਟਰ ਤੇ।
ਕਿਹੜੇ ਕੁਆਟਰ?
ਆ ਉੱਪਰ, ਜਿਹੜਾ ਉੱਪਰ ਕੁਆਟਰ, ਅਰਜੇਤ ਦੇ ਉੱਪਰ।
ਸਿਵਲ ਹਸਪਤਾਲ 'ਚ?
ਆ, ਸਿਵਲ ਹਸਪਤਾਲ।
ਕੀ ਗੱਲਬਾਤ ਹੋਈ ਮਾਤਾ?
ਗੱਲਬਾਤ ਦਾ ਸਮਾਨ ਸਮੂਨ ਮੇਰਾ ਚੋਰੀ ਹੋ ਗਿਆ। ਸੋਨਾ 3 ਤੋਲਾ ਲੈ ਗਿਆ।
ਅੱਛਾ।
ਫੇਰ ਪੈਸੇ 8000 ਲੈ ਗਿਆ।
ਅੱਛਾ, ਤੇ ਪੁਲਿਸ ਆਈ ਸੀ? ਪੁਲਿਸ ਆਈ ਸੀ ਮਾਤਾ?
ਆਈ ਸੀ। ਹਾਂ। ਮੌਕਾ ਦੇ ਗਏ ਆ।
ਤੇ ਕੋਈ ਕੈਮਰੇ ਕੁਮਰੇ ਲੱਗੇ ਇੱਥੇ ਕੋਈ?
ਨਹੀਂ, ਇੱਥੇ ਨਹੀਂ ਲੱਗੇ।
ਨਹੀਂ ਲੱਗੇ। ਤੇ ਮਾਤਾ, ਕੀ ਹੁਣ ਮੰਗਦੇ ਪ੍ਰਸ਼ਾਸਨ ਕੋਲ ਤੁਸੀਂ?
ਹੁਣ ਆਪਾਂ ਕਹੇ ਮੇਰਾ ਸਮਾਨ ਮਿਲਣਾ ਚਾਹੀਦਾ, ਆਪਾਂ ਹੋਰ ਨਹੀਂ ਕੋਈ ਵੀ, ਮੇਰਾ ਸਮਾਨ ਜਿੱਦਾਂ ਚੋਰੀ ਹੋਇਆ, ਉਦਾਂ ਹੀ ਦੇ ਜਾਣ।
ਸਿਵਲ ਹਸਪਤਾਲ 'ਚ ਕਿੰਨੇ ਚਿਰ ਡਿਊਟੀ ਕੀਤੀ ਤੁਸੀਂ? ਕਿੰਨੀ
ਮੈਂ ਕਾਫੀ ਚਿਰ ਕੀਤੀ ਆ ਮੈਂ।
ਇਹ ਤੋਂ ਪਹਿਲੇ ਕੋਈ ਇਦਾਂ ਦੀ ਗੱਲਬਾਤ ਹੋਈ ਹੈ?
ਨਹੀਂ, ਕੱਲ ਨਹੀਂ, ਏਦਾਂ ਨਹੀਂ ਹੋਈ, ਹੁਣ ਹੋਈ ਆ।
ਅੱਛਾ।
ਹਾਂ, ਆ ਹੁਣ ਤੇ ਹੋਈ ਆ, ਅੱਗੇ ਨਹੀਂ।
ਤੁਹਾਡੇ ਹੱਥ 'ਚ ਕੜਾ ਫੜਿਆ, ਕਿਹਦਾ, ਤੁਹਾਡਾ ਆ?
ਨਹੀਂ, ਨਹੀਂ, ਮੇਰਾ ਨਹੀਂ, ਉਹ ਲਾਹ ਕੇ ਰੱਖ ਗਏ ਆ।
ਉੱਪਰ ਚੱਕਿਓ ਕੜਾ ਮਾੜਾ ਜਿਹਾ।
ਆਹੋ, ਉਹੀ ਆ। ਅੱਛਾ। ਕੜਾ। ਆ ਦੇਖ ਲਓ ਭਾਈ, ਕਿਹੜੇ ਡਿਜ਼ਾਈਨ ਦਾ ਹੈ।
ਚਲੋ ਮਾਤਾ, ਕੋਈ ਕੈਮਰੇ ਕੁਮਰੇ ਨਹੀਂ ਲੱਗੇ ਇੱਥੇ, ਹੈ ਨਾ?
ਨਹੀਂ, ਨਹੀਂ, ਇੱਥੇ ਨਹੀਂ ਲੱਗੇ।
ਤਾਂ ਪੁਲਿਸ ਕੀ ਕਹੀ ਹੁਣ ਤੁਹਾਨੂੰ? ਤੁਸੀਂ ਦੇਖਦੇ ਆ?
ਉਹ ਕਹਿੰਦੇ, ਆਈ ਕਹਿ ਗਏ ਆ।
ਇੱਧਰ ਦੇਖੋ।
ਵੀ ਮੌਕਾ ਦੇ ਗਏ ਆ।
ਠੀਕ ਹੈ ਜੀ।
ਕੋਈ ਧਿਆਨ ਨਹੀਂ, ਕੋਈ ਨਹੀਂ।
ਹਾਂ, ਤੁਸੀਂ
ਉੱਥੇ ਵੀ ਮੈਂ ਗਈ ਹਾਂ ਥਾਣੇ, ਮੇਰੀ ਇੱਕ ਨਹੀਂ ਸੁਣਵਾਈ ਆ। ਹੁਣ ਮੈਂ ਕਿਸੇ ਨੂੰ ਕਹਿ ਕੇ ਸੁਣਵਾਈ ਕਰਵਾਈ ਆ। ਅੱਛਾ। ਉੱਥੇ ਉਹਨਾਂ ਦਾ ਵੱਡਾ ਜਿਹੜਾ ਅਫਸਰ ਆ, ਕੱਲ ਮੈਨੂੰ ਟੱਕਰਿਆ, ਕਹਿੰਦਾ, "ਬੀਬੀ, ਤੂੰ ਏਦਾਂ ਕਰੀਂ, 8 ਵਜੇ।" ਹੁਣ ਉਹ ਆਇਆ ਨਹੀਂ।
ਅੱਛਾ।
ਇਹ ਫਿਰ ਕੁੜੀ ਕੋਲ ਲਿਖਾਈ ਮੈਂ ਅਰਜ਼ੀ ਜੇ, ਮੈਂ ਕਿਹਾ ਮੈਨੂੰ ਲਿਖ ਦੇ। ਇੱਕ ਉਹ ਅਫਸਰ ਇੱਧਰ ਪਾਸੇ ਬੈਠਾ ਆ, ਉਹ ਜਾਣਦਾ ਮੈਂ।
ਚੋਰੀ ਕਦੋਂ ਹੋਈ ਸੀ ਮਾਤਾ?
ਇਹ ਮੈਨੂੰ ਲੱਗਦਾ ਕੱਲ ਕਿ ਪਰਸੋਂ ਹੀ ਆ ਬਾਕੀ।
ਅੱਛਾ, ਅੱਛਾ, ਅੱਛਾ।
ਹਾਂ।
ਠੀਕ ਆ।
ਕੱਢਿਆ ਮਾਤਾ, ਸੋਨਾ ਕਿੱਥੋਂ ਕੱਢਿਆ?
ਆਹ ਤੋਂ, ਆਹ ਤੋਂ ਕੱਢਿਆ। ਆਹ ਇੱਥੇ ਮੈਂ ਰੱਖਿਆ ਸੀ, ਆਹ ਇੱਥੇ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਜਸਵੰਤ ਹੈ।
ਕਿੱਥੇ ਰਹਿੰਦੇ ਤੁਸੀਂ?
ਮੈਂ ਕੁਆਟਰ ਤੇ।
ਕਿਹੜੇ ਕੁਆਟਰ?
ਆ ਉੱਪਰ, ਜਿਹੜਾ ਉੱਪਰ ਕੁਆਟਰ, ਅੱਡੇ ਦੇ ਉੱਪਰ।
ਸਿਵਲ ਹਸਪਤਾਲ 'ਚ?
ਹਾਂ, ਸਿਵਲ ਹਸਪਤਾਲ।
ਕੀ ਗੱਲਬਾਤ ਹੋਈ ਮਾਤਾ?
ਗੱਲਬਾਤ ਆ, ਸਮਾਨ ਸਮੂਨ ਮੇਰਾ ਚੋਰੀ ਹੋ ਗਿਆ। ਸੋਨਾ 3 ਤੋਲਾ ਲੈ ਗਿਆ। ਅੱਛਾ। ਫੇਰ ਪੈਸੇ 8000 ਲੈ ਗਿਆ।
ਅੱਛਾ, ਤੇ ਪੁਲਿਸ ਆਈ ਸੀ? ਪੁਲਿਸ ਆਈ ਸੀ ਮਾਤਾ?
ਆਈ ਸੀ। ਹਾਂ। ਮੌਕਾ ਦੇ ਗਏ ਆ।
ਤੇ ਕੋਈ ਕੈਮਰੇ ਕੁਮਰੇ ਲੱਗੇ ਇੱਥੇ ਕੋਈ?
ਨਹੀਂ, ਇੱਥੇ ਨਹੀਂ ਲੱਗੇ।
ਨਹੀਂ ਲੱਗੇ। ਤੇ ਮਾਤਾ, ਕੀ ਹੁਣ ਮੰਗਦੇ ਪ੍ਰਸ਼ਾਸਨ ਕੋਲ ਤੁਸੀਂ?
ਹੁਣ ਆਪਾਂ ਕਹੇ ਮੇਰਾ ਸਮਾਨ ਮਿਲਣਾ ਚਾਹੀਦਾ, ਆਪਾਂ ਹੋਰ ਨਹੀਂ ਕੋਈ ਵੀ, ਮੇਰਾ ਸਮਾਨ ਜਿੱਦਾਂ ਚੋਰੀ ਹੋਇਆ, ਉਦਾਂ ਹੀ ਦੇ ਜਾਣ।
ਸਿਵਲ ਹਸਪਤਾਲ 'ਚ ਕਿੰਨੇ ਚਿਰ ਡਿਊਟੀ ਕੀਤੀ ਤੁਸੀਂ? ਕਿੰਨੀ
ਮੈਂ ਕਾਫੀ ਚਿਰ ਕੀਤੀ ਆ ਮੈਂ।
ਇਸ ਤੋਂ ਪਹਿਲੇ ਕੋਈ ਇਦਾਂ ਦੀ ਗੱਲਬਾਤ ਹੋਈ ਹੈ?
ਨਹੀਂ, ਕੱਲ ਨਹੀਂ, ਏਦਾਂ ਨਹੀਂ ਹੋਈ, ਹੁਣ ਹੋਈ ਆ। ਅੱਛਾ। ਹਾਂ, ਆਹ ਹੁਣ ਜੇ ਹੋਈ ਆ, ਅੱਗੇ ਨਹੀਂ।
ਤੁਹਾਡੇ ਹੱਥ 'ਚ ਕੜਾ ਫੜਿਆ, ਕਿਹਦਾ, ਤੁਹਾਡਾ ਆ?
ਨਹੀਂ, ਨਹੀਂ, ਮੇਰਾ ਨਹੀਂ, ਉਹ ਲਾਹ ਕੇ ਰੱਖ ਗਏ ਆ।
ਉੱਪਰ ਚੱਕਿਓ ਕੜਾ ਮਾੜਾ ਜਿਹਾ।
ਆਹੋ, ਉਹੀ ਆ। ਅੱਛਾ। ਕੜਾ। ਆਹ ਦੇਖ ਲਓ ਭਾਈ, ਕਿਹੜੇ ਡਿਜ਼ਾਈਨ ਦਾ ਹੈ।
ਚਲੋ ਮਾਤਾ, ਕੋਈ ਕੈਮਰੇ ਕੁਮਰੇ ਨਹੀਂ ਲੱਗੇ ਇੱਥੇ, ਹੈ ਨਾ?
ਨਹੀਂ, ਨਹੀਂ, ਇੱਥੇ ਨਹੀਂ ਲੱਗੇ।
ਤਾਂ ਪੁਲਿਸ ਕੀ ਕਹੀ ਹੁਣ ਤੁਹਾਨੂੰ? ਤੁਸੀਂ ਦੇਖਦੇ ਆ?
ਉਹ ਕਹਿੰਦੇ, ਆਹੀ ਕਹਿ ਗਏ ਆ।
ਇੱਧਰ ਦੇਖੋ।
ਵੀ ਮੌਕਾ ਦੇ ਗਏ ਆ।
ਠੀਕ ਹੈ ਜੀ।
ਕੋਈ ਧਿਆਨ ਨਹੀਂ, ਕੋਈ ਨਹੀਂ।
ਹਾਂ, ਤੁਸੀਂ
ਉੱਥੇ ਵੀ ਮੈਂ ਗਈ ਹਾਂ ਥਾਣੇ, ਮੇਰੀ ਇੱਕ ਨਹੀਂ ਸੁਣਵਾਈ। ਆ ਹੁਣ ਮੈਂ ਕਿਸੇ ਨੂੰ ਕਹਿ ਕੇ ਸੁਣਵਾਈ ਕਰਵਾਈ ਆ। ਅੱਛਾ। ਉੱਥੇ ਉਹਨਾਂ ਦਾ ਵੱਡਾ ਜਿਹੜਾ ਅਫਸਰ ਆ, ਕੱਲ ਮੈਨੂੰ ਟੱਕਰਿਆ, ਕਹਿੰਦਾ, "ਬੀਬੀ, ਤੂੰ ਏਦਾਂ ਕਰੀਂ, 8 ਵਜੇ ਆ।" ਹੁਣ ਉਹ ਆਇਆ ਨਹੀਂ। ਅੱਛਾ। ਇਹ ਫਿਰ ਕੁੜੀ ਕੋਲ ਲਿਖਾਈ ਮੈਂ ਅਰਜ਼ੀ ਜੇ, ਮੈਂ ਕਿਹਾ ਮੈਨੂੰ ਲਿਖ ਦੇ। ਇੱਕ ਉਹ ਅਫਸਰ ਇੱਧਰ ਪਾਸੇ ਬੈਠਾ ਆ, ਉਹ ਜਾਣਦਾ ਮੈਂ।
ਚੋਰੀ ਕਦੋਂ ਹੋਈ ਸੀ ਮਾਤਾ?
ਇਹ ਮੈਨੂੰ ਲੱਗਦਾ ਕੱਲ ਕਿ ਪਰਸੋਂ ਹੀ ਆ ਬਾਕੀ।
ਅੱਛਾ, ਅੱਛਾ, ਅੱਛਾ।
ਹਾਂ।
ਠੀਕ ਆ।